ਇੱਕ ਤਾਂ ਮੈਨੂੰ ਇਹ ਵੀ ਸਮਝ ਨਹੀਂ ਆਉਂਦੀ ਜੀ, ਇੱਕ ਆਹ ਨਾਲ ਚੱਕ ਲਿਆਂਦਾ ਨਾ, ਕੰਮ ਨੂੰ ਹੱਥੋਂ ਲਾਉਂਦਾ, ਪਤਾ ਨਹੀਂ ਉਹਨੇ ਵੀ ਰੋਟੀ ਰੋਟੀ ਕੀਤੀ ਕਿ ਨਹੀਂ ਕੀਤੀ। ਉਹ ਟੇਕੇ, ਉਹ ਟੇਕੇ,
हाँ जी हाँ जी जीजा जी, क्या हाल है?
ਓਏ ਤੂੰ ਕੋਈ ਕੰਮ ਧੰਦਾ ਕਰ ਲਿਆ ਕਰ, ਆ ਮੱਝਾਂ ਨੂੰ ਪੱਠੇ ਪੁੱਠੇ ਪਾ ਦਿਆ ਕਰ।
तो काम तो करके हटा हूं, अभी तो हटा हूं काम कर कर।
ਕਿਆ ਕਰਕੇ ਹੜਿਆ? ਆ ਤਾਂ ਮੈਂ ਭਰੀ ਆ, ਹੁਣ ਇਹਨੂੰ ਸੁੱਟ ਕੇ ਆਉਣਾ ਬਾਹਰ ਜਾ ਕੇ ਰੂੜੀ ਤੇ।
कोई बात नहीं, आज ऐसे करते हैं, तेरे को एक बात बताऊं, आज मछली ले आते हैं और दीदी को बोलता हूं चावल बना।
ਹਾਂ, ਆ ਤੁਹਾਨੂੰ ਮਛਲੀ ਚਾਵਲ ਦੀ ਬਣੀ ਰਹਿੰਦੀ ਐ, ਹੈ ਹੋਰ ਤੁਹਾਨੂੰ ਕੋਈ ਕੰਮ ਨਹੀਂਗਾ। ਉਹ ਵੀ ਜਦੋਂ ਵੇਖੋ ਉਹਦੇ ਹਾਰ ਸ਼ਿੰਗਾਰ ਨਹੀਂ ਪੂਰੇ ਆਉਂਦੇ, ਕਦੇ ਉਹਦਾ ਕੰਮ ਧੰਦਾ ਕਦੇ ਕਹਿ ਦਈਏ ਵੀ ਆਹ ਕੋ ਕਰ ਲਾ, ਬਸ ਕਰਤੀ ਹੂੰ, ਥੋੜੀ ਰੈਡੀ ਹੋ ਜਾਊਂ, ਥੋੜਾ ਐ ਕਰ ਲੂੰ, ਐਸੇ ਕੰਮ 'ਚ ਰਹਿੰਦੇ ਆ।
देखो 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 देखो, मेरी बात सुनो, मेरी बात सुनो, पहले पहले मेरी बात सुनो। मेरी दीदी को मत बुरा बोलना।
ਉਹ ਭਰਾਵਾ ਤੇਰੀ ਦੀਦੀ ਨੂੰ ਨਹੀਂ ਮੱਤ ਬੁਰਾ ਬੋਲਦਾ ਮੈਂ, ਮੈਨੂੰ ਪਤਾ ਮੱਤ ਬੁਰਾ ਬੋਲਣਾ। ਆ ਆ ਗਈ ਆ। ਉਹ ਗੱਲ ਸੁਣ, ਅਹ ਰੋਟੀ ਰੋਟੀ ਬਣਾ ਲਈ ਕਿ ਨਹੀਂ ਬਣਾਈ?
नहीं बनाई,
ਕਿਉਂ ਨਹੀਂ ਬਣਾਈ?
मुझको टाइम ही नहीं है।
मुझको टाइम ही नहीं है। अच्छा तुझको भी टाइम नहीं है, इसको भी टाइम ही नहीं है। ਮੇਰੀ ਤਾਂ ਮੱਤ ਮਾਰੀ ਗਈ ਜਿੱਦੇ ਤੈਨੂੰ ਵਿਆਹ ਕੇ ਲਿਆਇਆ।
दीदी दीदी, मैं आज जीजा को बताया है कि मछली ले आते हैं, तू बढ़िया सा चावल बना है।
ठीक है,
ਉਹ ਗੱਲ ਸੁਣ, ਉਹ ਗੱਲ ਸੁਣ ਲਓ ਦੋਵੇਂ ਭੈਣ ਭਰਾ।
हाँ, शाम को फिर खाते हैं।
ਉਹ ਮੈਨੂੰ ਮ- ਮਛਲੀ ਮੁਛਲੀ ਚੰਗੀ ਨਹੀਂ ਲੱਗਦੀ ਕਿ ਨਾ ਮੈਂ ਚਾਵਲ ਖਾਣੇ ਆ। ਮੈਨੂੰ ਥੋੜੀ ਜਿਹੀ ਦਾਲ ਬਣਾ ਕੇ ਚਾਰ ਫੁਲਕੇ ਲਾ ਦੀ, ਇੰਨੀ ਕੁ ਮਿਹਰਬਾਨੀ ਹੋਊਗੀ ਤੇਰੀ। ਮੇਰੀ ਤਾਂ ਮੱਤ ਮਾਰੀ ਗਈ ਸੀ ਜਿੱਦੇ ਮੈਂ ਤੈਨੂੰ ਵਿਆਹ ਕੇ ਲਿਆਇਆ।
चलो छोड़िए छोड़िए, चल दीदी थोड़ा सा ना ऐसे करो, पूरे बात पास हूँ, मछली और चावल खाएंगे शाम को, ठीक है?
ठीक
दो फुलके इसको दे दी। हाँ चलो
ठीक है, ठीक।
ठीक है।
ਚੱਲ ਤੂੰ ਕਰ ਲੈ ਉਧਰ ਜਾ ਕੇ ਰੋਟੀ ਦਾ। ਉਹ ਆ ਫਿਰ ਲਾਇਆ ਉੱਥੇ ਰੂੜੀ ਤੇ ਸੁੱਟੇ।
मैं, मैं ना थोड़ा सा एक तेरे को और बात बताता हूँ, आज मिथुन चक्रवर्ती की पिक्चर देखने जाना है, तो मैं नहा धोया हूँ, मैं ना थोड़ा सा लिपट जाऊंगा, थोड़ा सा आप ही करो हैं।
ਹਾਂ,
चलो।
ਉਹ ਚੰਗਾ ਸਿਆਪਾ ਇਹਨਾਂ ਦਾ ਭਰਾਵਾ ਝੇੜਿਆ, ਮੱਤ ਮਾਰੀ ਗਈ ਸੀ ਮੇਰੀ ਜਦੋਂ ਮੈਂ ਇਹ ਕੰਮ ਕਰਨ ਲੱਗਿਆ ਸੀ। ਖੁਸ਼ੀ, ਮੈਂ ਖੇਤ ਨੂੰ ਜਾਣਾ ਫਿਰ,
हाँ, चाय बनी पड़ी है, चाय पी लो।
ਲਿਆ ਦੇ ਦੇ ਚਾਹ। ਮੇ- ਮੇਰੀ ਗੱਲ ਸੁਣ, ਉਹਨੂੰ ਨਾ ਥੋੜਾ ਜਿਹਾ ਆਪਦੇ ਭਰਾ ਨੂੰ ਸਮਝਾਇਆ ਕਰ, ਕੋਈ ਕੰਮ ਧੰਦਾ ਕਰ ਲਿਆ ਕਰੇ।
क्या खेत?
ਮੇਰਾ ਤਾਂ ਦਿਮਾਗ ਖਰਾਬ ਸੀਗਾ ਵੀ ਜਿਹੜਾ ਮੈਨੂੰ ਨਾਲ ਚੱਕ ਲਿਆਇਆ।
नहीं, आज आपको मेरा ਭਰਾ बुरा लगता है? जब हमने शादी की थी तभी हमने बोला था कि मेरा ਭਰਾ मेरे साथ ही रहेगा।
ਉਹ ਸਾਥ ਰਹੇਗਾ, ਤੇਰੀ ਗੱਲ ਠੀਕ ਹੈ, ਮੈਂ ਮੰਨ ਲੈਣਾ, ਪਰ ਕੋਈ ਉਹਨੂੰ ਕੰਮ ਤਾਂ ਕਰਨਾ ਚਾਹੀਦਾ ਮਾੜਾ ਮੋਟਾ।
कम करता है, जितना होता है करता है।
ਕੀ ਕਰਤਾ ਹੈ? ਮੈਂ ਤਾਂ ਕਦੇ ਦੇਖਿਆ ਨਹੀਂ। ਆ ਹੁਣ ਜਾ ਕੇ ਗੋਹਾ ਕੂੜਾ ਮੈਂ ਕਰਕੇ ਆਇਆ ਆਪ, ਫਿਰ ਮੈਂ ਤੁਹਾਡੇ ਤੋਂ ਕੀ ਕਰਾਉਣਾ ਸੀ ਜੇ ਗੋਹਾ ਕੂੜਾ ਹੀ ਮੈਂ ਆਪ ਕਰਨਾ ਸੀਗਾ? ਉਹ ਜਾ ਕੇ ਮੈਂ ਆਪ ਕਰਕੇ ਆਇਆ। ਹੁਣ ਖੇਤ ਜਾਣਾ, ਖੇਤ ਜਾ ਕੇ ਮੈਂ ਕਣਕ ਨੂੰ ਪਾਣੀ ਲਾਉਣਾ, ਉਹ ਵੀ ਮੈਨੂੰ ਕਰਨਾ ਪੈਂਦਾ। ਤਾਂ ਅਕਸਰ ਕੋਈ ਨਾ ਕੋਈ ਕੰਮ ਤਾਂ ਕਰਾਵੇ ਬੰਦਾ।
क्या हुआ, क्या हुआ जीजा जी?
ਕੁਛ ਨਹੀਂ ਹੋਇਆ।
दीदी छोड़िए, आज पिक्चर देखने चली।
ਹਾਂ, ਪਿਕਚਰ ਦੇਖਣੇ ਚੱਲੇ ਤੇ ਮੇਰੇ ਨਾਲ ਜਾ ਕੇ ਖੇਤਾਂ 'ਚ ਪਾਣੀ ਨਹੀਂ ਲਵਾਇਆ ਜਾਂਦਾ ਤੇਰੇ ਕੋਲੋਂ?
अब पानी ठंडी बहुत है, ठंडी बहुत है, मेरे को बहुत ठंडी लगता है।
ਲੱਗਦਾ ਤੇਰੇ ਕੋਲ ਠੰਡੀ।
क्या खेत खेत ल- लगा रखा है? पुष्पा पिक्चर देखने चलते हैं आज।
अब पुष्पा छोड़ो छोड़ो पुष्पा, मिथुन चक्रवर्ती की पिक्चर देखने चलते हैं।
ठीक है भैया,
हाँ।
ਹਾਂ, ਤੁਸੀਂ ਪੁਸ਼ਪਾ ਦੇਖ ਲਿਆ ਕਰੋ, ਮਿਥੁਨ ਚੱਕਰਵਰਤੀ ਦੇਖ ਲਿਆ ਕਰੋ। ਇਹ ਨਹੀਂ ਸੋਚਣਾ ਵੀ ਖੇਤ ਬੋਰਾ ਕੰਮ ਕਰਾਈਏ ਜਾ ਕੇ। ਕਦੇ ਹੱਥ ਵਟਾਇਆ ਕੰਮ ਦੇ ਵਿੱਚ ਖੇਤ? ਕਦੇ ਖੇਤ ਗਿਆ ਇੱਕ ਦਿਨ ਵੀ?
छोड़िए जीजा, हजम खे चला खे चला खे चला, कहीं क्या रखा है।
ਇਹ ਸਾਰਾ ਕੁਝ ਜਿਹੜਾ ਖਾਣੇ ਪੀਣੇ ਖੇਤ ਹੀ ਰੱਖਿਆ, ਉੱਥੋਂ ਹੀ ਆਉਂਦਾ ਸਾਰਾ ਕੁਝ।
अरे उसी दिन मूली लेकर गया था ना मैं, बेचा ना मंडी में, तो कितना दाम दिया उसने।
ਹਾਂ ਹਾਂ,
ऐसे करते रहते हैं जीजा, ऐसे करते। चलो चलो दीदी चले।
चलो।
हाँ पिक्चर देखने चलते हैं।
ਆ ਚਲੇ ਪਿਕਚਰ ਦੇਖਣੇ। ਹੋਰ ਤਾਂ ਤੁਹਾਨੂੰ ਦੋਨਾਂ ਭੈਣਾਂ ਭਰਾਵਾਂ ਨੂੰ ਕੰਮ ਨਹੀਂ ਧੰਦਾ ਨਹੀਂ, ਪਿਕਚਰ ਦੇਖਣ ਚੱਲਦੇ, ਪਿਕਚਰ ਦੇਖਣ ਚੱਲਦੇ ਆ। ਮੱਤ ਮਾਰੀ ਗਈ ਸੀ ਸਾਲੀ ਮੇਰੀ ਉਦੋਂ। ਇੱਥੇ ਕੋਈ ਪੰਜਾਬਣ ਨਾਲ ਕਿਸੇ ਨਾਲ ਵਿਆਹ ਕਰਾਇਆ ਹੁੰਦਾ ਤਾਂ ਚਾਰ ਦਿਨ ਸੁੱਖ ਦੇ ਕੱਟ ਲੈਂਦਾ। ਮੈਨੂੰ ਕੀ ਪਤਾ ਸੀਗਾ ਗਾਂਹ ਮੈਨੂੰ ਆਹ ਕੁਛ ਮੇਰੀਆਂ ਕਰਨੀਆਂ ਮੇਰੇ ਮੂਹਰੇ ਮੈਨੂੰ ਭਰਨੀਆਂ ਪੈਣੀਆਂ। ਪੁਸ਼ਪਾ ਦੇਖਣ ਚੱਲਦੇ ਆ, ਇਹਨਾਂ ਨੂੰ ਤਾਂ ਪੁਸ਼ਪਾ ਦੀ ਲੱਗੀ ਰਹਿੰਦੀ ਹੈ। ਹੁਣ ਮੈਨੂੰ ਪਤਾ ਵੀ ਖੇਤ ਮੈਂ ਜਾਣਾ, ਕਣਕ ਨੂੰ ਪਾਣੀ ਵੀ ਲਾਉਣਾ, ਵੇਖਣਾ ਸਾਰਾ ਕੁਛ। ਚੱਲ ਮਣਾ, ਤੈਨੂੰ ਤਾਂ ਕਰਨਾ ਹੀ ਪੈਣਾ।
ये दीदी, अरे आना आना, बात सुनना,
हाँ जी भाई, बोलो भाई।
हमारे दिमाग में ना एक चक्कर चल रहा है, तेरे को बताऊं?
बताओ।
अरे सुनना जरा ध्यान ना, ये सरदार को चूना लगाकर फिर बिहार चले या दिल्ली चल पड़ती।
ठीक है भैया। क्या बात है भैया?
अरे कुछ पल्ले तो पता नहीं है, जो हमने जोड़ा है उसी को लेकर चलते हैं। वहां तेरे को और जीजा जी बना देता हूं मैं। हाय
नहीं भैया,
क्यों?
इतना खराब भी नहीं है जमींदार, बहुत।
अरे क्यों ऐसे करती रहती है तू?
मेरी बात सुनो, उसने घर बार सब कुछ हमारे नाम कर दिया। कोई बात नहीं, महीने दो महीने देखते हैं।
अरे नाम कर दिया, इसीलिए तो तेरे को कह रहा हूं कि जो दाम आएगा वो लेकर चले जाते हैं। हैं?
कोई बात नहीं भैया, अभी देखते हैं महीने दो महीने।
हाँ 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 हाँ, ऐसे तो बात है, ऐसे तो मैं कह रहा हूँ, एक दो महीने तो ठहर जाते हैं। चलो।
इतना खराब भी नहीं है।
ओए तू तो बिल्कुल पागल है, मेरे को ऐसे ढूंढता है, ऐसे डांटता है, ऐसे डांटता है, मेरे को नहीं तेरा अच्छा लगता ये। हाँ, और तू सोच ले, दो महीने तो रह सकता हूँ मैं, हैं? ठीक है, जा ऐसे करना, जो ये मांगता है वो मेरे को बता, मैं वहां जाकर कोई और काम कर लेता हूँ, हैं? ठीक है। अरे सोच ले पगली, ऐसे क्यों करती रहती है? हाँ, यहां से खाते हैं मछली। हाँ, ये मछली बहुत अच्छी बनाता है। बाबूजी राम राम।
राम राम, क्या हाल है?
बाबूजी आज बढ़िया सी मछली खिलाओ।
मछली हमारे पास बढ़िया ही होती है, लेकिन पिछली बार तुमने पैसे नहीं दिए।
हाँ जी हाँ जी। अरे वो भी पैसा दे जाता हूँ, जीजा जी के पास बहुत पैसा है।
तुम्हारे जीजे।
हाँ, पिछले वाला भी दे जाता हूँ तेरे को।
बैठो अंदर।
हाँ बहुत। अरे भाई ले आओ जल्दी मछली। अरे यार ले आओ यार।
ठीक है ठीक है, आ रही है मछली, आ रही है। जा मछली आ गया।
हाँ ले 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 जल्दी जल्दी। हाँ।
सरदार जी शहर जा रहे हो?
हाँ बिल्कुल।
मेरा सामान खत्म हो गया, वो लेके आना।
ਹੁਣ ਕੀ ਖਤਮ ਹੋ ਗਿਆ ਤੇਰਾ?
लिपस्टिक, सुर्खी, बिंदी, जो भी सामान होता है सारा कुछ ले आना।
ठीक है, ले आऊंगा।
लिख लो, नोट कर लो, भूल मत जाना।
वो नहीं भूलता, याद रखूंगा।
आप पहले भी दो तीन बार ही गए लेने, भूल जाते हो। पांच सामान लिखाती हूँ, दो ही लेके आते हो या तीन लेके आते हो।
ਨਹੀਂ ਨਹੀਂ ਕੋਈ ਨਹੀਂ, ਹੁਣ ਮੈਨੂੰ ਪਤਾ ਹੈ, ਸੁਰਖੀ, ਬਿੰਦੀ, ਪਾਊਡਰ, ਲਿਪਸਟਿਕ, ਇਹ ਸਾਰਾ ਕੁਝ ਲੈ ਆਉਂਗਾ, ਟੈਨਸ਼ਨ ਨਾ ਲਿਆ ਕਰ।
ठीक है, ठीक।
ਆਹ ਤਾਂ ਕਿੱਥੋਂ ਸਿਆਪਾ ਛੇੜ ਲਿਆ ਕਰੇ, ਸੁਰਖੀ ਮੁੱਕ ਗਈ, ਪਾਊਡਰ ਮੁੱਕ ਗਿਆ, ਕਰੀਮ ਮੁੱਕ ਗਈ। ਇਹ ਤਾਂ ਇਕੱਲੇ ਵੀ ਚੰਗੇ ਸੀਗੇ, ਪਰ ਨਹੀਂ ਯਾਰ, ਜਿਹੜੀ ਗੱਲ ਹੈਗੀ ਇਹਦੇ ਨਾਲ ਉਹ ਵੀ ਗੱਲ ਠੀਕ ਆ। ਉਹ ਕੋਈ ਨਹੀਂ, ਜਿੰਨਾ ਕੁ ਯਾਦ ਰਿਹਾ ਓਨਾ ਕੁ ਲਿਆਵਾਂਗੇ, ਬਾਕੀ ਵੇਖੀ ਜਾਊਗੀ। ਹਾਂ, ਐਡੀ ਕਿਹੜੀ ਗੱਲ ਹੈ।
ਹਾਂ ਵੀ ਤੇਰਾ ਬਣਾਇਆ ਤੇਰਾ।
ਹੋਰ ਜੀ ਕੀ ਹਾਲ ਚਾਲ ਹੈ?
ਓਏ ਆ ਵੀ ਜਸਵੀਰ, ਕੀ ਹਾਲ ਆ?
ਲਾਈ ਬੈਠੇ ਮਹਿਫਲ?
ਹੋਰ ਠੀਕ ਠਾਕ ਆ?
ਬਾ ਵਧੀਆ ਵਧੀਆ।
ਓਏ ਆ ਬਾਜੀ ਬੂਜੀ ਲਵਾਈ ਆ ਤੈਨੂੰ।
ਨਾ ਨਾ ਬਸ ਬਾਈ ਯਾਰ, ਮੈਨੂੰ ਮਾੜਾ ਜਿਹਾ ਬਾਜ਼ਾਰ ਕੰਮ ਹੈ।
ਓਏ ਆ ਜਾ ਕਿਤੇ ਲਾ ਲਿਆ ਕਰ ਬਾਜੀ।
ਨਹੀਂ ਬਸ ਕੋਈ ਨਹੀਂ, ਫੇਰ ਕਿਸੇ ਦਿਨ ਲਾਵਾਂਗੇ ਬਾਜੀਆਂ।
ਠੀਕ ਆ ਠੀਕ ਆ ਠੀਕ ਆ ਠੀਕ ਆ ਬਈ, ਠੀਕ ਆ।
ਬਾਜ਼ਾਰ ਮਾੜਾ ਜਿਹਾ ਕੰਮ ਹੈ ਯਾਰ, ਉਹ ਕਰ ਆਈਏ।
ਓਏ ਇਹਨੇ ਕਾਹਦੀ ਬਾਜੀ ਲਾਉਣੀ ਆ? ਇਹ ਦਿੱਲੀ ਇਹਨਾਂ ਵਿਆਹ ਕਰਾ ਕੇ ਸਾਰਿਆਂ ਨਾਲੋਂ ਵੱਡੀ ਬਾਜੀ ਮਾਰ ਗਿਆ। ਤੂੰ ਬੰਨ ਤੇਰਾ।
ਇੱਕ ਤਾਂ ਉਹਨੇ ਮੈਨੂੰ ਕਿਹਾ ਸੀ ਤੇ ਕੀ ਹਾਲ ਹੈ ਜੀ ਵੀਰ ਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਵੀਰ ਜੀ, ਵਧੀਆ ਜੀ।
ਐ ਭਰਾ ਜੀ, ਇੱਕ ਤਾਂ ਸੁਰਖੀ ਦੇ ਦਿਓ ਕੋਈ, ਬਾ ਕੋਈ ਰੰਗ ਦੇ ਦਿਓ ਵਧੀਆ ਜਿਹਾ, ਰੰਗਾਂ ਨੂੰ ਕੀ ਹੈ।
ਅੱਛਾ ਜੀ, ਕਿਹੜੇ ਰੰਗ ਦੀ ਜੀ? ਓਕੇ ਜੀ।
ਤੇ ਕੋਈ ਫੇਸ ਪਾਊਡਰ ਵਗੈਰਾ ਦੇ ਦਿਓ ਇੱਕ ਅੱਧਾ, ਤੇ ਬਿੰਦੀਆਂ ਦਾ ਪੈਕਟ ਪੂਕਟ ਦੇ ਦਿਓ ਕੋਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਕੀ ਕਿਹਾ ਸੀ ਉਹਨੇ ਯਾਰ, ਇੱਕ ਤਾਂ ਮੈਨੂੰ ਗਣਾ ਬਾਹਲਾ ਕੋ ਦਿੰਦੀ ਐ ਤੇ ਮੈਂ ਭੁੱਲ ਜਾਨਾ।
ਆ ਰਿਹਾ ਬਿੰਦੀਆਂ ਜੀ।
ਹਾਂ ਬਿੰਦੀ, ਹਾਂ ਮੋਟੀਆਂ ਬਿੰਦੀ ਲਾਉਂਦੀ ਹੈ, ਸਹੀ ਆ, ਆਹ ਸਹੀ ਹੈ, ਸਹੀ ਹੈ, ਓਕੇ ਆ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਹੋਰ ਕੀ ਕਿਹਾ ਤੁਸੀਂ ਜੀ?
ਬਸ ਕੋਈ ਪਾਊਡਰ ਦੇ ਦਿਓ, ਫੇਸ ਪਾਊਡਰ ਦੇ ਦਿਓ।
ਇਹ ਫੇਸ ਪਾਊਡਰ ਦੇ ਜੀ। ਓਕੇ।
ਹਾਂ ਬਸ ਆ ਠੀਕ, ਠੀਕ ਹੈ ਜੀ, ਠੀਕ ਹੈ ਜੀ।
ਆਹ ਲਓ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹੋਰ ਉਹਨੇ ਕੀ ਕਿਹਾ ਸੀਗਾ ਯਾਰ, ਪਤਾ ਨਹੀਂ ਕੀ ਕਹਿੰਦੀ ਸੀ, ਉਹ ਲੈ ਆਇਓ। ਇੱਕ ਤਾਂ ਉਹ ਬੋਲਦੀ ਹਿੰਦੀ ਆ, ਮੈਨੂੰ ਅੱਧੀ ਸਮਝ ਆਉਂਦੀ ਹੈ, ਅੱਧੀ ਮੈਨੂੰ ਸਮਝ ਨਹੀਂ ਆਉਂਦੀ ਗੀ। ਚੱਲ ਕੋਈ ਗੱਲ ਨਹੀਂ, ਬਸ ਕੋਈ ਨਹੀਂ ਜੀ, ਆ ਮੈਨੂੰ ਪਾ ਦਿਓ ਲਿਫਾਫੇ 'ਚ ਪਾ ਦਿਓ।
ਲਓ ਜੀ।
ਹਾਂਜੀ। ਐ ਹੋਰ ਉਹਨੇ ਕੀ, ਉਹ ਯਾਰ ਕੁਛ ਨਹੀਂ ਹੁੰਦਾ, ਐਂ ਤਾਂ ਕਹਿੰਦੀ ਰਹਿੰਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਲੈ ਵੀ ਖੁਸ਼ੀ, ਆ ਲਿਆਂਦਾ ਤੇਰਾ ਸਮਾਨ।
ਲਿਆਂਦਾ।
ਹਾਂ
ਸੁਰਮਾ ਤਾਂ ਤੁਸੀਂ ਲੈ ਕੇ ਨਹੀਂ ਆਏ।
ਉਹ ਯਾਰ ਚੱਲ ਕੋਈ ਨਹੀਂ, ਤੂੰ ਸੁਰਮੇ ਤੋਂ ਬਿਨਾਂ ਵੀ ਬਹੁਤ ਸੋਹਣੀ ਲੱਗਦੀ ਆ ਮੈਨੂੰ, ਐਸੀ ਗੱਲ ਨਹੀਂ। ਚੱਲ ਤੂੰ ਐ ਕਰ, ਚਾਹ ਬਣਾ ਪੀਏ ਦੋ ਘੁੱਟਾਂ।
ਚਲੋ ਠੀਕ ਹੈ ਲਿਆਉਣ।
ਉਹੀ ਗੱਲ, ਹੁਣ ਸੁਰਮਾ ਨਹੀਂ ਲੈ ਕੇ ਆਏਗੇ, ਵੀ ਸੁਰਮਾ ਰਹਿ ਗਿਆ, ਸੁਰਮੇ ਬਿਨਾਂ ਸਾਰੀ ਉਮਰ ਹੁਣ ਸੁਰਮਾ ਹੀ ਪਾਉਣਾ। ਝੱਲੀ ਐ ਇਹ ਵੀ।
ਜਸਬੀਰ ਸਿੰਘ ਸੋਚਿਆ ਸੀਗਾ ਵੀ ਵਿਆਹ ਕਰਾ ਕੇ ਜ਼ਿੰਦਗੀ ਵਧੀਆ ਹੋ ਜਾਊਗੀ। ਖੈਰ ਜ਼ਿੰਦਗੀ ਤਾਂ ਵਧੀਆ ਹੀ ਹੈ, ਜਨਾਨੀ ਤਾਂ ਨਹੀਂ ਮਾੜੀ ਮਿਲੇਗੀ, ਜਨਾਨੀ ਤਾਂ ਬਹੁਤ ਵਧੀਆ ਹੈਗੀ ਆ। ਉਹ ਜਿਹੜਾ ਨਾਲ ਹੈ, ਸੋਚਿਆ ਇਹ ਸੀਗਾ ਵੀ ਚੱਲ ਬਰਾਬਰ ਦਾ ਕੋਈ ਕੰਮ ਧੰਦਾ ਕਰਾਊ। ਉਹ ਮਾਂ ਦਾ ਪੁੱਤ ਲੋਟ ਹੀ ਨਹੀਂ ਆਉਂਦਾਗਾ, ਪਤਾ ਨਹੀਂ ਕੀ ਚੱਕਰ ਹੈ। ਉਹਨੇ ਕਦੇ ਸਮਝਿਆ ਹੀ ਨਹੀਂ ਵੀ ਮੈਂ ਵੀ ਕੋਈ ਕੰਮ ਕਰੂ।
ਉਹ ਕਿਵੇਂ ਜਸਵੀਰ,
ਬਾ ਵਧੀਆ ਬਾਈ ਵਧੀਆ, ਹੋਰ ਸੁਣਾਓ ਕੀ ਹਾਲ ਚਾਲ ਨੇ?
ਹੋਰ ਕੀ ਹਾਲ ਹੈ?
ਬਾ ਵਧੀਆ। ਹੋਰ ਬਾਈ ਹੈਪੀ
ਹੋਰ ਠੀਕ ਠਾਕ?
ਠੀਕ ਠਾਕ ਜੀ, ਵਧੀਆ ਜੀ।
ਬੈਠੋ।
ਓਏ ਨੰਗੇ ਜਾਂਦੇ ਹੈਪੀ ਕਹਿੰਦਾ ਯਾਰ ਪਤਾ ਲੈ ਚਲੀਏ ਬਾਈ ਦਾ, ਬਾਈ ਨੇ ਵਿਆਹ ਵੂ ਕਰਾ ਲਿਆ, ਪਤੰਦਰਾ ਪਾਰਟੀ ਪੂਲਟੀ ਕੀਤੀ ਨੀ ਗੀ।
ਹਾਂ ਨਹੀਂ ਹਾਂ ਹਾਂ ਉਹ ਬਸ ਬਾਈ ਯਾਰ ਪਾਰਟੀ ਤੁਹਾਨੂੰ ਪਤਾ ਹੀ ਹੈ, ਹੁਣ ਪਾਰਟੀ ਲੈਣੀ ਆਏ ਆ, ਕੋਈ ਨਹੀਂ ਪਾਰਟੀ ਦੇ ਦਾਂਗੇ ਯਾਰ, ਪਾਰਟੀ ਤੋਂ ਭੱਜੇ ਥੋੜੀ ਆ।
ਪਾਰਟੀ ਲੈਣੀ ਆਏ ਆ।
ਭਰਜਾਈ ਵੀ ਮੈਂ ਕਿਹਾ ਦਿੱਲੀੋਂ ਲਿਆਇਆ ਭਰਾਵਾ ਤੂੰ।
ਦਿੱਲੀੋਂ ਫਿਰ ਭਰਾਵਾ ਹੁਣ ਜਦੋਂ ਇਧਰੋਂ ਨਹੀਂ ਕੋਈ ਗੱਲ ਬਣੀ ਤੇ ਫਿਰ ਮੈਂ ਕੀ ਕਰਦਾ,
ਨੇੜੇ ਤੇੜੇ ਨਹੀਂ, ਫਿਰ ਇਹ ਵੀ ਖੜਿਆ ਦਿੱਲੀ ਗਿਆ ਵੀ।
ਇਹ ਵੀ ਗੱਲ ਸਹੀ ਯਾ।
ਬਸ ਸਵੱਬ ਨਾਲ। ਬਾਕੀ ਉਹ ਜਿਵੇਂ ਕਹਿੰਦੇ ਨਾ ਸੰਜੋਗ ਆ, ਹੁਣ ਸੰਜੋਗ ਉਧਰ ਦੇ ਸੀਗੇ ਇਹੀ ਕਹਿ ਸਕਦੇ ਆ।
ਹੋਰ ਵਧੀਆ ਚੱਲੀ ਜਾਂਦੀ ਕਹਿ ਗ੍ਰਸਤੀ?
ਹਾਂ ਹਾਂ ਵਧੀਆ ਚੱਲੀ ਜਾਂਦੀ ਆ। ਆ ਖੁਸ਼ੀ ਆ ਪਾਣੀ ਲਿਆ ਦੋ ਗਲਾਸ ਯਾਰ। ਬਹੁਤ ਵਧੀਆ ਭਰਜਾਈ ਤਾਂ ਤੁਹਾਡੀ, ਐਸੀ ਗੱਲ ਨਹੀਂ ਗੀ।
ਚੱਲ ਭਰਾਵਾ ਤੇਰਾ ਵਧੀਆ ਘਰ ਵਸ ਗਿਆ ਯਾਰ।
ਆ ਆ ਲੈ ਖੁਸ਼ੀ ਮੇਰੇ ਦੋਸਤ ਆ ਦੋਨੋਂ।
ਸਤਿ ਸ਼੍ਰੀ ਅਕਾਲ।
ਚੱਲ ਵਧੀਆ ਭਰਾਵਾ ਤੇਰਾ ਰੋਟੀ ਪਾਣੀ ਚੱਲਦਾ ਹੋ ਗਿਆ।
ਕਿਉਂ ਠੀਕ ਹੈ
ਮੈਂ ਕਹਿੰਦਾ ਯਾਰ ਬਹੁਤ ਵਧੀਆ ਬਈ, ਚੰਗੀ ਲੱਗਦੀ, ਸੇਵਾ ਤਾਂ ਪੂਰੀ ਕਰਦੀ ਉਹ।
ਹੈ ਨਹੀਂ ਨਹੀਂ ਪੂਰੀ ਭਰਾਵਾ, ਅੱਗੇ ਚੁੱਲ੍ਹੇ 'ਚ ਫੂਕਾਂ ਆਪ ਨੂੰ ਮਾਰਨੀਆਂ ਪੈਂਦੀਆਂ ਸੀ।
ਉਹ ਭਰਾਵਾ ਵੀਹ ਵਾਰੀ ਤੈਨੂੰ ਅਸੀਂ ਰੋਟੀਆਂ ਲਿਆ ਲਿਆ ਖਵਾਉਂਦੇ ਰਹੇ ਆ, ਨਾਲੇ ਆ ਪਸ਼ੂ ਡੰਗਰ ਸਾਰਾ ਸੰਭਾਲਣ ਨੂੰ।
ਆ ਤੁਹਾਨੂੰ ਪਤਾ ਹੀ ਆ, ਤੁਹਾਡੇ ਕੋਲ ਤਾਂ ਕੋਈ ਲਕੋਈ ਨਹੀਂ ਆ।
ਮੈਂ ਸੁਣਿਆ ਕਿ ਤੇਰਾ ਸਾਲਾ ਵੀ ਆਇਆ ਨਾਲ ਯਾਰ, ਉਹ ਬਹੁਤ ਕੰਮ ਕੁੰਮ ਨਾਲ ਕਰਾਉਂਦਾ ਤੇਰੇ।
ਬਿਲਕੁਲ। ਉਹ ਸਾਲੇ ਉਹ ਕੰਮ ਕਾਹਦਾ ਕਰਾਉਂਦਾ ਭਰਾਵਾ, ਉਹਦੇ ਤਾਂ ਮੱਛੀ ਨਹੀਂ ਲੋਟ ਆਉਂਦੀ, ਚੌਲ ਨਹੀਂ ਲੋਟ ਆਉਂਦੇ।
ਅੱਛਾ
ਉਹ ਜੀਜਾ ਜੀ ਐਂ ਕਰ ਲਓ, ਨਾ ਤਾਂ ਮੇਰੇ ਨਾਲ ਖੇਤ ਜਾਂਦਾ, ਨਾ ਆਹ ਪਸ਼ੂਆਂ ਦਾ ਕੁਛ ਕਰਦਾ।
ਹੂੰ
ਇੱਕ ਗੱਲ ਤੁਸੀਂ ਮੇਰੇ ਭਰਾ ਹੈ ਭਰਾਵਾ, ਗੋਹਾ ਕੂੜਾ ਹਜੇ ਵੀ ਮੈਨੂੰ ਆਪ ਨੂੰ ਹੀ ਕਰਨਾ ਪੈਂਦਾ।
ਅੱਛਾ, ਆ ਟੌਰ ਤੋਂ ਤਾਂ ਨਹੀਂ ਲੱਗਦਾ ਯਾਰ ਤੂੰ ਕਰਦਾ ਹੋਵੇਗਾ।
ਹਾਂ ਟੌਰ ਤਾਂ ਅੱਜ ਮੈਂ ਚੱਲਿਆ ਸੀ ਯਾਰ ਬਾਹਰ, ਮੇਰੇ ਮਾਮੇ ਦੇ ਮੁੰਡੇ ਦਾ ਦੇਖਾ ਦਿਖਾਈ ਜੀ ਸੀਗੀ, ਤੇ ਮੈਂ ਕਿਹਾ ਚੱਲ ਯਾਰ ਮੈਂ ਜਾ ਵੜਾਂ, ਉਹਨਾਂ ਕੋਲ ਤਾਂ ਮੈਂ ਗੱਲ ਹੀ ਨਹੀਂ ਕੀਤੀ।
ਅੱਛਾ ਅੱਛਾ ਅੱਛਾ,
ਮੈਂ
ਤੇ ਉਹਦੇ ਤਿੰਨ ਮਰ ਤਾਂ ਹੁਣ ਸੀ ਯਾਰ ਤੂੰ ਪੰਦਰਾਂ, ਨਾਲੇ ਰੋਟੀਆਂ ਖਾਣਾ, ਮੱਛੀਆਂ ਖਾਣਾ, ਮੁਰਗੇ ਖਾਣਾ ਯਾਰ। ਹੈਂ
ਉਹ ਯਾਰ ਹੁਣ
ਮੈਂ ਵੀ ਵੇਖਿਆ ਸੀ ਬੱਸ ਅੱਡੇ ਤੇ ਬਈ,
ਆ ਕੱਲ ਮੈਨੂੰ ਉਹਨੇ ਦੱਸਿਆ, ਕਹਿੰਦਾ ਮੈਨੂੰ ਦੱਸਿਆ, ਕਹਿੰਦਾ ਉਹਦਾ ਇੱਕ ਸਾਲਾ ਵੀ ਹੈ ਬਈ।
ਬੱਸ ਅੱਡੇ ਤੇ ਮੱਛੀ ਮੁੱਛੀ ਖਾਈ ਜਾਵੇ, ਅੰਗਰੇਜ਼ੀ ਦਾਰੂ ਪੀਂਦਾ ਬਈ ਉਹ, ਨਾਲੇ ਬਹੁਤ ਉਹਦਾ ਐਸ਼ ਹੀ ਬਹੁਤ ਕਰਦਾ।
ਅੱਛਾ ਯਾਰ ਮੈਨੂੰ ਤੇ
ਤੇ ਹੋਰ ਬਈ
ਉਹ ਜਦੋਂ ਤੂੰ ਖੇਤ ਖੂਤ ਚਲਾ ਜਾਂਦਾ ਨਾ, ਉਦੋਂ ਕਿਤੇ ਗਿਆ ਹੋਣਾ ਉੱਥੇ ਅੱਡੇ ਉੱਡੇ ਤੇ ਇਹਨੂੰ ਮਿਲਿਆ ਸੀਗਾ।
ਹਾਂ
ਬਈ ਉਹਦਾ ਉਹਦਾ ਰੋਜ਼ ਦਾ ਕੰਮ ਹੀ ਆ ਬਈ।
ਉਹ ਬਸ ਫਿਰ ਬਾਈ ਉਹ ਫਿਰ ਦੇ ਦਿੰਦੇ ਹੋਣੀ ਉਹ ਪੈਸੇ, ਮੈਂ ਤਾਂ ਕਦੇ ਉਹਨੂੰ ਸਾਲੇ ਨੂੰ ਰੁਪਈਆ ਨਹੀਂ ਦਿੱਤਾ।
ਉਹਦਾ ਟੋਰ ਨਾ ਬਈ, ਅੰਗਰੇਜ਼ੀ ਦਾਰੂ ਪੀਂਦਾ ਬਈ, ਐਸ਼ ਹੀ ਬਹੁਤ ਕਰਦਾ ਉਹਦਾ।
ਮੇਰੀ ਗੱਲ ਮੰਨੇ ਨਾ, ਹੁਣ ਇਹ ਤਾਂ ਮੈਨੂੰ ਪਤਾ ਨਹੀਂ ਭਰਾਵਾ ਵੀ ਭਰਜਾਈ ਵਧੀਆ ਫੇਰ ਤਾਂ ਵੱਖਰੀ ਗੱਲ ਹੈ, ਤੇ ਨਹੀਂ ਮੈਂ ਕਿਹਾ ਬੜਾ ਤਿੰਨ ਪੰਜ ਕਰਦਾ ਦੁੱਲ ਦੀ ਯਾਰ।
ਐਸ਼ ਕਰਨੀ ਹੈ। ਹਾਂ ਹਾਂ ਨਹੀਂ ਯਾਰ ਤੁਹਾਡੀ ਭਰਜਾਈ ਨਹੀਂ ਮਾੜੀ ਧਰਮ ਨਾਲ।
ਮੈਨੂੰ ਨਾ ਖੇਤ ਅੱਗੇ ਜਾਂਦਾ ਸੀਗਾ ਤੇ ਮੈਂ ਐ ਨਿਕਲਦਾ ਸੀ ਘਰੋਂ, ਮਾੜਾ ਜਿਹਾ ਪੈਰ ਪਾਵਾਂ ਨਾ, ਭਾਵੇਂ ਜਿੰਨੇ ਮਰਜ਼ੀ ਵਜੇ ਜਾਵਾਂ, ਸਵੇਰੇ ਜਾਵਾਂ, ਸ਼ਾਮ ਨੂੰ ਜਾਵਾਂ, ਉਦੋਂ ਹੀ ਉਹਨੇ ਕਹਿਣਾ ਇੱਕ ਮਿੰਟ ਸਰਦਾਰ ਜੀ ਰੁਕ ਜਾਓ, ਚਾय ਤੋਂ ਪੀ ਕੇ ਜਾਓ। ਜਦੋਂ ਕਹਿੰਦੀ ਹੈ ਨਾ ਚਾय ਤੋਂ ਪੀ ਕੇ
ਯਾਰ ਫੇਰ ਤਾਂ ਕਹਿਣੀ ਸਾ
ਨਹੀਂ ਫਿਰ ਤਾਂ ਸੇਵਾ ਤਾਂ ਕਰਦੀ ਆ ਪੂਰੀ ਬਈ।
ਜਾਓ, ਨਹੀਂ ਰੋਟੀ ਉਹ ਨਹੀਂ ਮਾੜੀ ਯਾਰ, ਪਰ ਉਹ ਮੇਰਾ ਸਾਲਾ ਨਾ ਜਿਹੜਾ, ਉਹਦੇ ਤੇ ਲੂਣੀਆਂ ਤਾਂ ਮੈਨੂੰ ਵੀ ਬਹੁਤ ਉੱਠਦੀਆਂ, ਉਹਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ, ਉਹਦਾ ਕੀ ਕਰਾਂ?
ਉਹਦਾ ਫਿਰ ਸੋਚ ਹੁਣ ਕੋ ਕਰਨਾ ਹੀ ਪਊ ਉਹਨੂੰ ਫਿਰ ਦਵਲ ਪਰਾਂ।
ਤੇ ਹੁਣ ਨਾਲ ਲਿਆਂਦਾ, ਉਹਨੂੰ ਰੱਖਣਾ ਹੀ ਪੈਣਾ ਇਹਨੂੰ, ਹੁਣ ਉਹਦਾ ਕੀ ਹੱਲ ਕਰੇਗਾ?
ਉਹ ਭਰਾਵਾ ਇਹੀ ਇਹੀ ਤਾਂ ਗਲਤੀ ਕੀਤੀ ਉਦੋਂ, ਉਹਨੇ ਪਹਿਲਾਂ ਇਹ ਗੱਲ ਮੇਰੇ ਨਾਲ ਸ਼ਰਤ ਰੱਖੀ ਸੀਗੀ।
ਉਹ ਆ ਗਿਆ ਭਰਾਵਾ।
जीजा जी मैं तू नहीं बोला बगल में सांप सांप सांप।
ਸਾਪ
सत श्री अकाल जी,
ਉਹ ਕਿੱਥੋਂ ਸਾਪ?
ਉਹ ਯਾਰ ਕਿੱਥੇ ਅਸੀਂ ਕੋਈ ਗੱਲ ਕਰੀਏ ਨਾ, ਤੂੰ ਕਿਹੜਾ ਸੱਪ ਇੱਥੇ ਕੋਲੇ ਹੀ ਬੈਠਾ, ਕਿਹੜਾ ਸੱਪ ਇੱਥੇ?
ਤੂੰ ਕੋਈ ਨਹੀਂ ਸੱਪ ਭਜਾ ਦੇ ਉੱਥੇ, ਤੂੰ ਜਾ ਮਾਰ ਦੇ ਮਾਰ ਦੇ, ਜਾ ਭੱਜ ਜਾ।
मैं मार दूं? दीदी को ले लूं लाल?
ਹਾਂ ਦੀਦੀ ਕੋ ਲੈ ਲੈ, ਦੀਦੀ ਸੱਪ ਮਾਰਦੀ ਰਹੀ ਅੱਗੇ ਤੇਰੀ, ਜਾ ਲੈ ਜਾਓ ਦੋਵੇਂ ਜਾ ਵੜੋ।
ਉਹ ਗੱਲ ਸੁਣ ਬਈ, ਬਹਿ ਜਾ ਹੁਣ, ਤੂੰ ਆ ਹੀ ਗਿਆ ਤਾਂ ਬਹਿ ਜਾ, ਤੇ ਮਾੜਾ ਟਿਕ ਕੇ ਬਹਿ। ਇਹ ਸਾਡਾ ਹੈਗਾ ਯਾਰ, ਇਹਨੇ ਵਿਚਾਰੇ ਨੇ ਕੋਈ ਮਾੜਾ ਤਾਂ ਨਹੀਂ ਕੀਤਾ ਹੈਂ, ਵੇਖਦਾ ਘਰ ਵਸ ਗਿਆ।
हाँ जी।
ਪਤੰਦਰਾ ਤੂੰ ਵੀ ਮਾੜਾ ਜਿਹਾ ਧਿਆਨ ਦੇ, ਤੇਰੀ ਭੈਣ ਦਾ ਘਰ ਹੈ, ਹਿੰਦੀ ਤਾਂ ਸਾਨੂੰ ਨਹੀਂ ਬੋਲਣੀ ਆਉਂਦੀ, ਤੇਰੇ ਨਾਲ ਪੰਜਾਬੀ 'ਚ ਹੀ ਗੱਲ ਕਰ ਸਕਦੇ ਹਾਂ ਅਸੀਂ।
ਹਾਂ
ਪਤੰਦਰਾ ਤੂੰ ਵੀ ਯਾਰ ਇਸ ਘਰ ਦਾ ਇੱਥੇ ਰਹਿਣਾ, ਰੋਟੀ ਪਾਣੀ ਖਾਣਾ, ਮੱਛੀ ਖਾਣਾ, ਮੁਰਗੇ ਖਾਣਾ, ਅੰਗਰੇਜ਼ੀ ਦਾਰੂ ਪੀਣਾ, ਤੈਨੂੰ ਕਦੇ ਸਰਦਾਰ ਨੇ ਨਾ ਨਹੀਂ ਕੀਤੀ ਕਿਸੇ ਗੱਲੋਂ। ਤੇ ਯਾਰ ਤੂੰ ਇਹਦੇ ਨਾਲ ਕੰਮ ਕੁਮ ਕਰਾਇਆ ਕਰ ਇਹਦੇ ਨਾਲ ਵਿਚਾਰੇ ਨਾਲ।
अरे पूरा हाथ बढ़ाता हूँ सरदार जी, पूरा हाथ बढ़ाता हूँ।
ਲੈ ਇਹ ਦੇਖਦਾ,
ਹਾਂ ਬੜਾਤਾ ਹੱਥ ਆ ਦੇਖ ਲਓ ਤੁਹਾਡੇ ਸਾਹਮਣੇ ਕਿੱਧਰੋਂ ਆਇਆ ਟੌਰ ਵੇਖ ਦੀ ਹੱਥ ਵਟਾਉਣ ਵਾਲੀ।
ਹੋਰ ਤਾਂ ਪੂਰੀ ਕੱਢੀ ਇਹਨੇ।
ਹਾਂ
नहीं ऐसे तो नहीं, ऐसे तो नहीं,
ਲੈ ਵੀ ਮਿੱਤਰਾ ਗੱਲ ਸੁਣ ਲੈ, ਹੁਣ ਅਸੀਂ ਇਹਦੇ ਕੋਲ ਆਏ ਆ, ਠੀਕ ਆ, ਜੇ ਤਾਂ ਰਹਿਣਾ ਬੰਦਿਆਂ ਵਾਂਗੂ ਤਾਂ ਠੀਕ ਹੈ, ਨਹੀਂ ਫਿਰ ਤੇਰਾ ਭਰਾਵਾ ਕੋਈ ਹੀਲਾ ਕਰਨਾ ਪਊ ਸਾਨੂੰ।
अच्छे आदमी की तरह रहता हूँ।
ਆਦਮੀ ਕਿ ਉਹ ਯਾਰ ਭਰਾਵਾ ਆਦਮੀ ਕੀ ਤਰ੍ਹਾਂ ਕਾਹਦਾ
ਇਹ ਤਾਂ ਲਾਂਭਾ ਦੇਈ ਜਾਂਦਾ ਬਾਈ, ਸਰਦਾਰ ਲਾਂਭਾ ਦੇਈ ਜਾਂਦਾ, ਕਹਿੰਦਾ ਵੀ ਤੰਗ ਹੀ ਬਹੁਤ ਕਰਦਾ।
ਤੂੰ ਮਾੜੀ ਕੜ ਕੇ ਗੱਲ ਕਰੀ ਇਹਦੇ ਨਾਲ ਮਾੜਾ ਜਿਹਾ ਤੂੰ।
ਰਖਾਊ? ਉਹ ਯਾਰ ਗੱਲ ਇਹਦੇ ਨਾਲ ਮੈਂ ਕੀ ਕਰਾਂ, ਜਿਹਨੂੰ ਆਪ ਨੂੰ ਮਾੜਾ ਮੋਟਾ ਚਾਹੀਦਾ, ਇਹਨੂੰ ਤਾਂ ਹੁਣ ਉਹ ਗੱਲ ਵੀ ਨਹੀਂ ਕਹਿ ਸਕਦੇ ਵੀ ਸਹੁਰੇ ਘਰ ਜਵਾਈ ਕੁੱਤਾ ਤੇ ਭੈਣ ਘਰ ਭਾਈ ਕੁੱਤਾ।
ਲੈ ਆ ਸੁਣ ਲੈ, ਇਹਨੂੰ ਕਹਾਵਤ ਕਹੂਤ ਇਹਨੂੰ ਨਹੀਂ ਸਮਝ ਆਉਣੀ।
ऐसे तो नहीं, मैं आता हूँ,
ਉਹੀ ਤਾਂ ਕਹੀ ਜਾਂਦਾ,
ਇਹਨੂੰ ਨਹੀਂ ਸਮਝ ਆਉਣੀ ਕਹਾਵਤਾਂ
पंजाबी आती है, आती है, हमको भी पंजाबी आती है।
ਇਹਨੂੰ ਕਿੱਥੋਂ ਸਭ ਆਉਣੀ ਹੈ?
ਲੈ ਇਹ ਤਾਂ ਪੂਰਾ ਜਾਣਦਾ ਹੀ ਯਾਰ।
ਲੈ ਆਤੀ ਹੈ ਤੈਨੂੰ ਪੰਜਾਬੀ ਨਾ ਮੇਰੀ। ਹੁਣ ਜੇ ਮੈਂ ਤੈਨੂੰ ਗੱਲ ਕਹਿ ਦਿੱਤੀ ਤਾਂ ਤੈਨੂੰ ਪੰਜਾਬੀ ਆਤੀ ਹੈ।
ਪੂਰਾ ਜਾਦੀ
ਮੇਰੇ ਸਾਲਿਆ ਜਦੋਂ ਮੈਂ ਤੈਨੂੰ ਕਹਿੰਦਾ ਵੀ ਮੱਝਾਂ ਨੂੰ ਮਾੜੇ ਜਿਹੇ ਪੱਠੇ ਪਾ ਦੇ, ਉਦੋਂ ਤੂੰ ਕਹਿੰਦਾ ਸਰਦਾਰ ਜੀ ਮੇਰੇ ਕੋ ਸਮਝ ਨਹੀਂ ਆਤਾ ਹੈ।
ऐ, ऐसी बात नहीं है, ऐसी बात नहीं है, हाथ तो पूरा बढ़ाता हूँ।
ਕੀ ਹੱਥ ਵਟਾਉਣਾ ਤੂੰ ਇਹ?
कल वो कटरू को कटरू को लेकर गया डॉक्टर के पास, लेकर ही नहीं गया, तू है नहीं था डॉक्टर के पास।
ਕਿ ਲੈ ਇਹ ਲੈ ਕੰਮ ਉਦੋਂ ਕਰਦਾ ਜਦੋਂ ਮੈਂ ਨਹੀਂ ਹੁੰਦਾ।
ਇਹ ਭਰਾਵਾ ਇਹਦੇ ਕੰਮ ਲੋਟ ਆਇਆ, ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ, ਮੈਂ ਤੁਹਾਨੂੰ ਪਹਿਲਾਂ ਆਖਿਆ
ਕੋਈ ਫਾਇਦਾ ਇਹਦੇ ਤਾਂ ਮੱਛੀ ਮੁੱਛੀ ਖਾਣੀ ਆ ਆਪਦੀ।
ਤੂੰ ਆਪਦੀ ਘਰ ਵਾਲੀ ਨਾਲ ਹੀ ਗੱਲ ਕਰ, ਠੀਕ ਆ, ਤੇ ਨਹੀਂ ਫਿਰ ਭਰਾਵਾ ਸਾਨੂੰ ਬੁਲਾਣੀ ਕੋਈ ਲੋੜ ਪਈ ਤਾਂ
ਯਾਰ ਉਹਦੇ ਨਾਲ ਹੀ ਮੈਂ ਗੱਲ
साहब मार दूं, साहब मार दूं।
ਮਾਰ ਤੂੰ ਸੱਪ ਮਾਰ ਦੇ ਭਰਾਵਾ, ਸੱਪ ਕਾਹਦਾ ਨਿਉਲੇ ਨੂੰ ਸੱਪ ਕਹੀ ਜਾਂਦਾ ਓਏ,
ਜਾ ਮਾਰ ਦੇ ਸੱਪ ਜਾ ਤੂੰ। ਸੁਣ ਲਾ ਭਰਾਵਾ,
ਤੂੰ ਸੱਪ ਹੀ ਆਪ-
ਇਹਨੂੰ ਬੜਾ ਪਤਾ ਲੱਗਦਾ।
ਸੁਣ ਸੁਣ ਲਓ ਭਰਾਵੋ, ਇੱਕ ਦਿਨ ਮੈਂ ਖੁਸ਼ੀ ਨਾਲ ਉਹਦੇ ਘਰ ਤੁਹਾਡੀ ਭਰਜਾਈ ਨਾਲ ਕੀਤੀ ਸੀ ਗੱਲ।
ਆਪਦੇ ਗਲ 'ਚ ਹੀ ਪਾ ਲਿਆ ਸੱਪ ਇਹ ਤੂੰ।
ਮੈਂ ਕਿਹਾ ਵੀ ਗੱਲ ਸੁਣ ਲਾ, ਉਹ ਭਰਾਵਾ ਬੋਲਣ ਲੱਗ ਗਈ ਮੈਨੂੰ, ਮੈਨੂੰ ਕਹਿੰਦੀ ਗੱਲ ਸੁਣ ਲਓ ਸਰਦਾਰ ਜੀ, ਜਿੱਦਾਂ ਕਹਿੰਦੀ ਤੁਸੀਂ ਮੇਰੇ ਨਾਲ ਸ਼ਾਦੀ ਕੀਤੀ ਸੀ, ਮੈਂ ਉਦਾਂ ਹੀ ਕਹਿਤੀ ਸੀ ਵੀ ਮੇਰਾ ਭਾਈ ਸਾਥ ਮੇਂ ਜਾਏਗਾ। ਉਦੋਂ ਫਿਰ ਮੇਰੀ ਵੀ ਮਜਬੂਰੀ ਸੀ।
ਚਲੋ ਉਹ ਤਾਂ ਚੰਗੀ ਹੈ ਨਾ, ਗੱਲ ਮੁਕਾ ਯਾਰ।
ਉਹ ਯਾਰ ਉਹ ਬਹੁਤ ਚੰਗੀ ਹੈ, ਉਹ ਤਾਂ ਧਰਮ ਨਾਲ ਤੁਹਾਡੇ ਸਾਹਮਣੇ ਹੁਣ ਪਾਣੀ ਪੂਣੀ ਫੜਾ ਕੇ ਗਈ ਆ।
ਫਿਰ ਉਹਦੇ ਬਾਰੇ ਤਾਂ ਬਈ ਅਸੀਂ ਕੁਛ ਨਹੀਂ ਕਹਿੰਦੇ, ਉਹ ਤਾਂ ਹੁਣ ਉਹਨੂੰ ਤਾਂ ਤੂੰ ਰੱਖਣਾ
ਨਹੀਂ, ਉਹਦਾ
ਹਾਂ, ਨਹੀਂ ਨਹੀਂ ਨਹੀਂ,
ਚਾਹਣਾ,
ਸੁਭਾਅ ਤਾਂ ਵਧੀਆ ਲੱਗਦਾ ਏ।
ਉਹਦਾ ਇਹਦਾ ਹੁਣ ਤੁਸੀਂ ਵੇਖ ਹੀ ਲਿਆ, ਇਹ ਕਹੂਗਾ ਮੈਂ ਫਲਾਨਾ ਕੰਮ ਕੀਤਾ, ਇਹ ਕੰਮ ਉਦੋਂ ਕਰਦਾ ਜਦੋਂ ਮੈਂ ਘਰੇ ਨਹੀਂ ਹੁੰਦਾ।
ਰੌਲਾ ਤਾਂ ਇਹਦਾ ਹੀ ਹੈ। ਹਾਂ
ਉਹ ਪਤਾ ਨਹੀਂ ਕੀ ਕੰਮ ਕਰ ਦਿੰਦਾ ਉਦੋਂ।
ਹੂੰ
ਇਹ ਇੱਕ ਦਿਨ ਵੀ ਮੇਰੇ ਨਾਲ ਖੇਤ ਨਹੀਂ ਗਿਆ, ਤੁਸੀਂ ਮੈਨੂੰ ਦੇਖਿਆ ਹੀ ਖੇਤ 'ਚ ਕੰਮ ਕਰਦੇ ਨੂੰ।
ਨਹੀਂ, ਇਹਨੂੰ ਧੱਕੇ ਨਾਲ ਲਿਜਾਇਆ ਕਰ ਖੇਤ ਨੂੰ, ਕਿ ਚੱਲ ਕੰਮ ਕਰ ਲਾ।
ਉਹ ਨਹੀਂ ਜਾਂਦਾ ਭਰਾਵਾ।
ਚੱਲ ਕੋਈ ਨਹੀਂ, ਫਿਰ ਤੂੰ ਘਰ ਵਾਲੀ ਨਾਲ ਹੀ ਗੱਲ ਕਰ, ਠੀਕ ਆ? ਤੂੰ ਘਰ ਵਾਲੀ ਨੂੰ ਕਹਿ ਬਈ ਇਹਨੂੰ ਸਮਝਾ ਲਾ ਤੇ ਨਹੀਂ ਆਪਣਾ ਹੋਊਗਾ ਕੰਮ ਖਰਾਬ।
ਹਾਂ
ਤੂੰ ਤਾਂ ਯਾਰ ਬਹੁਤ ਕਰਦਾ ਉਹਦੇ ਨਾਲ, ਤੇ ਉਹ ਵੀ ਤੈਨੂੰ ਉਹ ਵੀ
ਉਹ ਤਾਂ ਤੇਰੀ ਗੱਲ
ਬਿਲਕੁਲ ਬਿਲਕੁਲ,
ਕਰਦੀ ਉਹ
ਸੁਣਦੀ ਐ, ਉਹ ਤਾਂ ਤੇਰੀ ਗੱਲ ਸੁਣਦੀ ਐ ਨਾ, ਤੇ ਬਸ ਫਿਰ ਬਈ
ਉਹ ਤਾਂ ਗੱਲ ਸੁਣਦੀ ਆ, ਉਹ ਤਾਂ ਨਹੀਂ ਮਾੜੀ ਯਾਰ, ਉਹ ਤਾਂ ਬਹੁਤ ਚੰਗੀ ਹੈ, ਬਹੁਤ ਚੰਗੀ ਉਹ ਤਾਂ ਯਾਰ।
ਚੰਗੀ ਹੈ ਨਾ ਉਹ। ਯਾਰ ਤੂੰ ਇੱਕ ਸ਼ਬਦ ਵੀ ਉਹਦੇ ਬਾਰੇ ਮਾੜਾ ਨਹੀਂ ਕਿਹਾ ਯਾਰ, ਬਹੁਤ ਯਾਰ।
ਮਾੜਾ ਕਿਵੇਂ ਕਵਾਂ ਜਦੋਂ ਮਾੜੀ ਹੈ ਹੀ ਨਹੀਂ ਉਹ।
ਇਹ ਵੀ ਇਹ ਵੀ ਇਹ ਵੀ ਤੇਰੀ ਸ਼ਾਬਾਸ਼ ਹੈ।
ਜੇ ਚੰਗੀ ਐ ਤਾਂ ਹੀ।
ਹਾਂ
ਚੱਲ ਹੈਪੀ ਆਪਾਂ ਚੱਲਦੇ, ਆਪਾਂ ਕੰਮ ਵੀ ਜਾਣਾ।
ਠੀਕ ਆ ਬਾਈ,
ਚੱਲ ਕੋਈ ਨਹੀਂ ਫਿਰ, ਠੀਕ ਹੈ ਬਾਈ, ਠੀਕ ਹੈ, ਚੰਗਾ।
ਠੀਕ ਹੈ ਬਾਈ, ਮਿਹਰਬਾਨੀ।
ਕੋਈ ਲੋੜ ਲੂੜ ਬਈ ਸੱਦ ਲਈ,
ਹਾਂ
ਹਾਂ ਹਾਂ ਜ਼ਰੂਰ ਬਾਈ, ਜ਼ਰੂਰ, ਕੋਈ ਨਹੀਂ
ਕੋਈ ਗੱਲ ਨਹੀਂ। ਠੀਕ ਆ ਬਾਈ।
ਚੰਗਾ ਬਈ।
देखो सरदार जी मेरे बारे में कितना अच्छा बोल रहे हैं। मैं इतनी इज्जत के काबिल नहीं थी, पर फिर भी मुझे इतनी इज्जत दे रहे हैं, सबके सामने मुझे कितना अच्छा बोल रहे हैं। मेरा भाई खराब था जो मुझे गलत शिक्षा दे रहा था, शायद मैं उसका कहना मान लेती तो मेरा घर खराब हो जाता। चलो भगवान जो भी करता है अच्छा ही करता।
ਯਾਰ, ਐਡੀ ਮਾੜੀ ਵੀ ਨਹੀਂ ਗੀ, ਆਪਾਂ ਜੋ ਕਿਹਾ ਹੈ ਸੱਚੀ ਗੱਲ ਹੀ ਕੀਤੀ ਹੈ, ਆਪਣਾ ਖਿਆਲ ਵੀ ਰੱਖਦੀ ਹੈ ਯਾਰ, ਐਸੀ ਗੱਲ ਨਹੀਂ ਗੀ। ਹਾਂ ਖੁਸ਼ੀ, ਬਸ ਕੁਛ ਨਹੀਂ, ਬੈਠ।
क्या कर रहे हो?
ਤੈਨੂੰ ਦੱਸਿਆ ਸੀਗਾ ਵੀ ਮਾਮੇ ਘਰੇ ਜਾ ਕੇ ਆਉਣਾ ਮੈਂ, ਤੇ ਮੈਂ ਅੱਜ ਫਿਰ ਰਾਤ ਨੂੰ ਉੱਥੇ ਹੀ ਰਹੂੰਗਾ ਤੇ ਕੱਲ ਸਵੇਰ ਆਉਂਗਾ, ਇਸ ਲਈ ਮੈਂ ਜਲਦੀ ਥੋੜਾ ਤਿਆਰ ਹੋ ਗਿਆ ਅੱਜ।
हाँ जी। अच्छा ठीक है, ठीक है।
ਹਾਂ
सरदार जी आज जो हमने बातें सुनी है ना, सारी सच्चाई सुन ली आज हमने। हमने कभी सोचा नहीं था कि आपके दिल में मेरे लिए इतनी जगह है, इतना इज्जत मान सम्मान दोगे मुझे।
ਕੀ ਸੁਣ ਤੇ ਮੇਰਾ ਫਰਜ਼ ਬਣਦਾ ਯਾਰ, ਮੇਰੇ ਘਰ ਦੀ ਇੱਜ਼ਤ ਹੈ ਤੂੰ, ਜੇ ਤੂੰ ਸਹੀ ਹੈਗੀ ਐ ਤਾਂ ਸਹੀ ਕਿਹਾ ਮੈਂ।
इतनी इतनी सेवा तो हमने कभी की भी नहीं थी जितनी तु, तुमने आज हमारी तारीफ की है।
ਨਹੀਂ ਨਹੀਂ, ਤੂੰ ਤਾਰੀਫ ਦੇ ਕਾਬਲ ਹੈ, ਇਸੇ ਕਰਕੇ ਤੇਰੀ ਤਾਰੀਫ ਕੀਤੀ ਹੈ।
सेवा करना हमारा फर्ज है, हमारा घर है ये, तुम आप हमारे पति हो, पर हमने कभी सोचा नहीं था।
ਸਹੀ ਹੈ।
मैं तो यही कहती हूँ कि परमात्मा हमारे जैसा पति सबको दे।
ਓਕੇ, ਮੇਰੀ ਗੱਲ ਸੁਣ ਇੱਕ, ਫਿਰ ਜੇ ਤੂੰ ਇਹ ਗੱਲ ਹੈ ਨਾ ਤੇਰੇ ਦਿਲ 'ਚ, ਤੇ ਆਪਦੇ ਭਰਾ ਨੂੰ ਵੀ ਕੁਛ ਨਾ ਕੁਛ ਸਮਝਾ ਯਾਰ, ਬਰਾਬਰ ਦਾ ਹੈ, ਉਹਨੂੰ ਕੋਈ ਮਾੜਾ ਮੋਟਾ ਕੰਮ ਧੰਦਾ ਕਰਨਾ ਚਾਹੀਦਾ।
हाँ जी,
ਇਹ ਤਾਂ ਨਹੀਂ ਖਾਣਾ ਪੀਣਾ। ਹੁਣ ਮੇਰਾ ਦੋਸਤ ਦੱਸ ਕੇ ਗਿਆ, ਅੱਡੇ ਤੇ ਬੈਠਾ ਸੀਗਾ, ਉੱਥੇ ਅੰਗਰੇਜ਼ੀ ਦਾਰੂ ਖੱਪੀ ਜਾਂਦਾ ਸੀ, ਮੱਛੀ ਮੁੱਛੀ ਖਾਈ ਜਾਂਦਾ ਸੀ। ਚੰਗਾ ਲੱਗਦਾ ਯਾਰ ਇਸ ਤਰ੍ਹਾਂ? ਬਰਾਬਰ ਦਾ। ਜੇ ਮੈਂ ਹੁਣ ਕੁਛ ਕਹੂੰਗਾ ਤਾਂ ਮੈਂ ਮਾੜਾ ਬਣੂੰਗਾ, ਫਿਰ ਤੂੰ ਮੈਨੂੰ ਕਹੇਂਗੀ ਵੀ ਤੁਸੀਂ ਮੇਰੇ ਭਾਈ ਕੋ ਐਸੇ ਬੋਲਤੇ ਹੋ।
कोई बात नहीं, मैं बात करती हूँ। टेका इधर आ,
आया दीदी, आया आया। सांप मार दिया मैंने, मार दिया सांप।
ਨਾ
तूने सांप मार दिया, मैं क्या सुन रही हूँ?
क्या क्या दीदी?
तू शराब पीता है, मच्छी खाता है बाहर बैठ के, क्या बात है?
अरे मैं तो एक दिन मछली खाया था और वो अड्डे में जाकर खाया था, एक पौवा दारू का लिया था।
ਲੈ ਦੱਸ।
हर रोज तो नहीं पीता दीदी।
फिर तुझे पता नहीं लगता कि तेरी बहन का घर है, तू बर्बाद कर रहा है पैसे। सरदार जी कितने औखे होके कमा रहे हैं पैसे, पर फिर भी हमने कभी बोला नहीं तुझको।
अरे दीदी, आप ऐसा बोलती है ना दीदी, तो आज के बाद मैं दारू नहीं पीऊंगा और मैं जीजा जी के साथ काम भी करूंगा।
ना कुछ काम करता है ना कुछ, मच्छी चावल मच्छी चावल शराब।
नहीं दीदी, अगर
इसीलिए मैं तुझको लेके आई थी।
आप मेरे पे नाराज है ना तो मैं जीजा जी के साथ पूरा काम करूंगा दीदी। आज के बाद मेरे को जीजा जी माफ कर दो, दीदी आप भी मेरे को माफ कर दो।
दीदी नहीं, अपने जीजा जी से माफी मांग।
जीजा जी माफ माफ कर दो मेरे को, माफ कर दो जीजा जी, मेरे को मालूम है।
ਨਹੀਂ ਨਹੀਂ, ਕੋਈ ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਚੱਲ ਤੂੰ ਵਧੀਆ ਕੀਤਾ ਸਮਝਾਤਾ।
मैं इनके साथ शादी की है हमने, पर फिर भी इस बंदे का दिल देख, तुझे रख रहे हैं।
चलो
इन्होंने कभी ये नहीं सोचा कि मेरा साला है कि मेरा भाई है।
वो तो ठीक है दीदी, ठीक है, अगर आप लोग कहते हैं तो मैं गांव चला जाता हूँ।
ਨਹੀਂ ਨਹੀਂ, ਗਾਉਂ ਨਹੀਂ ਜਾਣਾ, ਤੂੰ ਮੇਰੇ ਨਾਲ ਖੇਤ ਚੱਲਿਆ ਕਰ, ਆਪਾਂ ਦੋਵੇਂ ਭਰਾ ਰਲ ਕੇ ਕੰਮ ਕਰਿਆ ਕਰਾਂਗੇ, ਭਰਾਵਾਂ ਵਾਂਗੂ ਰਿਹਾ ਕਰ ਮੇਰੇ ਨਾਲ। ਮੈਂ ਕਦੇ ਤੈਨੂੰ ਸਮਝਿਆ ਵੀ ਮੇਰਾ ਸਾਲਾ ਇਹ?
ठीक है दीदी।
ਦੱਸ ਦੇ ਖੁਸ਼ੀ ਕਦੇ ਮੈਂ ਅਗਲਿਆ
नहीं जीजा जी, फिर एक बात है, अगर मैं चला गया ना तो आप ही कहेंगे परदेसी परदेसी जाना नहीं।
ਨਹੀਂ, ਐਸੀ ਗੱਲ ਨਹੀਂ।
नहीं जाना नहीं तू
ਹਾਂ
ठीक है,
यहाँ पर रह, मच्छी शराब कुछ नहीं, मच्छी खानी है हम बना के देंगे, पर बाहर नहीं कुछ खाना पीना।
ठीक
अपने जीजा जी का हाथ बटा, ठीक है? घर की जिम्मेवारी संभाल।
ठीक है दीदी, ठीक है दीदी।
ਹਾਂ, ਅੱਜ ਫਿਰ ਆਏ ਕਰੀ ਪਸ਼ੂਆਂ ਨੂੰ ਪੱਠੇ ਡੱਕੇ ਪਾ ਲਈ ਤੇ ਖੁਸ਼ੀ ਮੈਂ ਨਿਕਲਦਾ ਫਿਰ।
हाँ
ਹੈ ਠੀਕ ਹੈ, ਚੱਲ ਠੀਕ ਹੈ।
ठीक है जी, ठीक है जी, ठीक
ਤੇ ਪੱਠੇ ਡੱਕਿਆਂ ਦਾ ਕਰ ਲਈ ਸੰਗ,
जी।
ठीक ठीक है, ठीक है ਜੀ, ਤੁਸੀਂ ਟੈਨਸ਼ਨ ਨਾ ਲਓ।
ਕਰਵਾ ਲਈ ਤੂੰ ਆਪ, ਚੰਗਾ? ਫਿਰ ਮੈਂ ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੈਂ ਸਵੇਰ ਆ ਜਾਊਂਗਾ, ਕੋਈ ਨਹੀਂ।
अरे तेरे को चारा खिला खिला कर बड़ा बना दूं, बड़ा।
ਓ ਬੱਲੇ, ਠੀਕ ਹੈ, ਬਹੁਤ ਵਧੀਆ।
आओ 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 जीजा, क्या हाल है? ठीक ठाक हो?
ਅੱਜ ਮੈਂ ਖੁਸ਼ ਹੋਇਆ ਪੂਰਾ। ਐ ਕੰਮ ਕਰਿਆ ਕਰ, ਬਹੁਤ ਵਧੀਆ ਕੰਮ ਕਰਦਾ ਤੂੰ।
अरे दीदी ने बोला था कहती अपने जीजा के साथ पूरा काम कराना, इसीलिए मैं चारा चूरा सब पशुओं को अपने आप डाला करूं।
ਹਾਂ, ਬਹੁਤ ਵਧੀਆ ਗੱਲ। ਤੇ ਪਾਣੀ ਪਿਆਦਾ ਸੀ ਇਹਨਾਂ ਨੂੰ
हाँ पानी पिला दिया, दो बार दो बार पिला दिया।
ਦੋ ਵਾਰ? ਠੀਕ ਹੈ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿੱਥੇ ਦੀਦੀ ਤੇਰੀ?
दीदी चाय मत की चाय चाय हाँ।
ਚੱਲ ਠੀਕ ਹੈ, ਚੱਲ ਠੀਕ ਹੈ, ਓਕੇ।